ਓਕੇ।
NNR news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤਾਂ ਅਸੀਂ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੇ ਵਿੱਚ ਮੌਜੂਦ ਹਾਂ ਤੇ ਸਾਈਂ ਹੰਸਰਾਜ ਜੀ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਔਰ ਜੋ ਸਾਲਾਨਾ ਉਰਸ ਚੱਲ ਰਿਹਾ, ਤੁਹਾਨੂੰ ਬਹੁਤ ਬਹੁਤ, ਸਾਨੂੰ ਵੀ ਮੁਬਾਰਕਾਂ ਤੇ ਤੁਹਾਨੂੰ ਵੀ ਬਹੁਤ ਮੁਬਾਰਕਾਂ।
ਹਾਂ ਜੀ, ਸਭ ਨੂੰ ਮੁਬਾਰਕਾਂ ਜੀ। ਔਰ <clears throat> ਮੈਂ ਅਰਜ਼ ਕਰ ਰਿਹਾ ਸਾਂ ਕਿ ਨਕੋਦਰ ਦਾ ਹਰ ਬੰਦਾ ਕਾਬਲੇ ਇਹਤਰਾਮ ਆ। ਵੈਸੇ ਹਰ ਭਗਤੀ ਨਾਲੋਂ ਪਹਿਲਾਂ ਇਹਤਰਾਮ ਆਦਮੀ ਸਿੱਖਣਾ ਚਾਹੀਦਾ। ਬੰਦਾ ਬੰਦੇ ਦੀ ਇੱਜ਼ਤ ਕਰੇ, ਫਿਰ ਕਿਤੇ ਮਾਲਕ ਦਿਆਲ ਹੁੰਦਾ। ਤੇ ਲੋਕ ਮੀਡੀਆ ਕੀ?
ਲੋਕ ਮੀਡੀਆ।
ਲੋਕ ਮੀਡੀਆ।
ਨਕੋਦਰ ਚ ਲੋਕ ਮੀਡੀਆ ਪ੍ਰੈਸ ਕਲੱਬ ਦੀ ਸ਼ੁਰੂਆਤ ਹੋਈ ਹੈ।
ਸਨੈਪ ਹੋ ਗਈ।
ਪ੍ਰੈਸ ਜੋ ਬੜੀ ਵੱਡੀ ਤਾਕਤ ਹੈ ਆਪਣੇ ਆਪ ਵਿੱਚ, ਲੋਕਾਂ ਨੂੰ ਜਗਾਉਂਦੀ ਹੈ ਸੱਤਿਆਂ ਨੂੰ, ਜੋ ਗਲਤ ਹੁੰਦਾ ਹੈ ਉਹ ਉਹਦੇ ਤੋਂ ਵੀ ਲੋਕਾਂ ਨੂੰ ਜਾਣੂ ਕਰਾਉਂਦੀ ਹੈ, ਜੋ ਸਹੀ ਹੋਣਾ ਚਾਹੀਦਾ ਉਹਦੇ ਲਈ ਮਸ਼ਵਰਾ ਦਿੰਦੀ ਹੈ। ਔਰ ਮੈਂ ਇਸ ਕਲੱਬ ਲਈ ਦੁਆ ਕਰਦਾ ਹਾਂ ਕਿ ਇਹ ਇਮਾਨਦਾਰੀ ਨਾਲ, ਕਹਿੰਦੇ ਨੇ ਕਿ "ऐ जज़्बा खुददारी झुकने न दिया तूने, लिखने के लिए वरना सोने के कलम आते।" ਖੁਦਦਾਰ ਪੱਤਰਕਾਰ ਬਣੋ, ਸੱਚ ਨੂੰ ਸੱਚ ਕਹੋ, ਕਿਸੇ ਦੀ ਈਨ ਨਾ ਮੰਨੋ। ਪੱਤਰਕਾਰ ਵੀ ਸਿਪਾਹੀ ਵਾਂਗ ਹੀ ਹੈ। ਉਹ ਲੋਕ ਮਨ ਲੋਕਾਂ ਦੇ ਵਿੱਚ ਇੱਕ ਉਹਦਾ ਖੁੱਲ੍ਹਾ ਮੋਰਚਾ ਹੈ। ਉਹਦੇ ਤੇ ਉਹ ਸ਼ਬਦਾਂ ਦੇ ਜ਼ਰੀਏ, ਸੱਚ ਦੇ ਜ਼ਰੀਏ ਇੱਕ ਅੱਛਾ ਪੈਗਾਮ ਵੀ ਦੇ ਸਕਦਾ ਹੈ। ਜੇ ਸਿਰਫ ਖਬਰ ਹੀ ਤਲਾਸ਼ ਕਰਨੀ ਹੈ, ਕਿਸੇ ਬੱਚੀ ਦਾ ਬੱਚੇ ਦਾ ਕੋਈ ਭੈੜੀ ਖਬਰ ਹੈ ਤਾਂ ਉਹਨੂੰ ਦਬਾ ਲਓ, ਜੇ ਆਈਏਐਸ ਕਰ ਗਿਆ ਤਾਂ ਉਹਨੂੰ ਹਾਈਲਾਈਟ ਕਰੋ।
ਹੂੰ।
ਆਈਏਐਸ ਦੀ ਕੋਈ ਜ਼ਿਕਰ ਨਹੀਂ ਕਰਦਾ।
ਵਾਹਿਗੁਰੂ।
ਮਾੜੀ ਮੋਟੀ ਕੋਈ ਬੱਚੀ ਨੇ ਜਾਂ ਬੱਚੇ ਨੇ ਕਰ ਲਓ, ਹਾਈਲਾਈਟ ਕਰੋ।
ਜੀ ਜੀ।
ਸੋ ਇਸ ਕਰਕੇ ਕਿਸੇ ਦੀ ਪ੍ਰਾਈਵੇਸੀ ਤੇ ਹਮਲਾ ਨਾ ਹੋਵੇ। ਬੰਦਾ ਬਾਅਦ 'ਚ ਜਦੋਂ ਸੱਚਾ ਨਿਕਲ ਆਉਂਦਾ, ਪਰ ਉਸ ਤੋਂ ਪਹਿਲਾਂ ਜਿਹੜਾ ਪੀਰੀਅਡ ਹੁੰਦਾ, ਉਹ ਤਾਂ ਉਹਦਾ
ਖਰਾਬ ਹੋ ਜਾਂਦਾ।
ਸਾਰੀ ਉਮਰ ਫਿਰ ਉਹ ਨਾਲ ਹੀ ਚੱਲਦਾ, ਇਹ ਯਾਰ ਇਹਨੇ ਫਲਾਂ ਕੀਤਾ, ਢਮਕਾ। ਸੋ ਇਸ ਕਰਕੇ ਸੋਚ ਸਮਝ ਕੇ, ਇਹ ਦੁਨੀਆ ਦਾ ਕੰਮ ਹੈ ਇੱਕ ਦੂਜੇ ਤੇ ਇਲਜ਼ਾਮ ਲਾਉਣੇ, ਇਸ ਤਰ੍ਹਾਂ ਕਰਨੇ। ਤੁਸੀਂ ਕਮ ਸੇ ਕਮ ਸੱਚ ਨੂੰ ਸੱਚ ਕਹੋ, ਸੱਚ ਨੂੰ ਸੱਚ ਰੱਖੋ।
ਸਾਈਂ ਜੀ, ਤੁਸੀਂ ਕਈ ਦਫਾ ਲਹਿੰਦੇ ਪੰਜਾਬ ਵੀ ਗਏ ਹੋ ਤੇ ਕਿਸ ਤਰ੍ਹਾਂ ਦਾ ਸਫ਼ਰ, ਕਿਸ ਤਰ੍ਹਾਂ ਦੇ ਲੋਕ ਨੇ ਉੱਥੋਂ ਦੇ?
ਯਾਨੀ ਪਾਕਿਸਤਾਨ?
ਹਾਂਜੀ ਹਾਂਜੀ, ਲਹਿੰਦੇ ਪੰਜਾਬ।
ਲੋਕ ਆਪਣੇ ਵਰਗੇ ਹੀ ਆ, ਆਪਣੇ ਬੰਦੇ, ਯਾਨੀ ਕਲਮਾ ਪੜ੍ਹ ਕੇ ਮੁਸਲਮਾਨ ਬਣ ਗਏ। ਆਪਾਂ ਆਪਣੇ ਧਰਮ 'ਚ ਆ, ਫਿਰ ਇੱਕੋ ਜਿਹਾ ਸੁਭਾਅ, ਇੱਕੋ ਜਿਹੀ ਬੋਲੀ। ਜਿੱਦਾਂ ਭਰਾ ਆ ਦੋ ਅੱਡ ਅੱਡ ਹੋ ਜਾਂਦੇ ਆ। ਬਾਕੀ ਇਹ ਕਿ ਫਨੈਟਿਜ਼ਮ, ਕੱਟੜਤਾ ਨਾ ਸਾਨੂੰ ਚਾਹੀਦੀ, ਨਾ ਉਹਨਾਂ ਨੂੰ ਚਾਹੀਦੀ।
ਬਿਲਕੁਲ।
ਉਹਨਾਂ ਨੂੰ ਚਾਹੀਦਾ ਕਿ ਭਾਰਤ ਲਈ ਚੰਗਾ ਸੋਚਣ, ਸਾਨੂੰ ਚਾਹੀਦਾ ਅਸੀਂ ਪਾਕਿਸਤਾਨ ਲਈ ਚੰਗਾ ਸੋਚੀਏ। ਤੇ ਜਦੋਂ ਉਹ ਜੰਗ ਲੱਗਣ ਦਾ ਜਾਂ ਇੱਦਾਂ ਹੁਣ ਯੂਕਰੇਨ ਆ, ਦੂਸਰਾ ਤੀਸਰਾ, ਆਪਾਂ ਤਾਂ ਰੋ ਰੋਣੇ ਰੋ ਕੇ ਸਾਰੀਆਂ ਰਾਤਾਂ ਗੁਜ਼ਰ ਗਈਆਂ ਪਿੱਛੇ ਜਿਹੇ ਕਿ ਐ ਰੱਬ ਰੱਬਾ ਮੇਰਿਆ, ਜਦੋਂ ਸਿਵਲਾਈਜੇਸ਼ਨ ਨਹੀਂ ਸੀ ਆਈ, ਇਨਸਾਨ ਐਜੂਕੇਟਡ ਨਹੀਂ ਸੀ ਹੋਇਆ, ਉਦੋਂ ਜੰਗ ਜੁੰਗ ਚਲੋ ਲੱਗਦੀ ਹੋਏਗੀ, ਲੋਕੀ ਪੜ੍ਹੇ ਲਿਖੇ ਨਹੀਂ ਸਨ।
ਹੂੰ।
ਹੁਣ ਕਲੇਮ ਕਰਦੇ ਸੀ ਚੰਦ ਤੱਕ ਜਾ ਪਹੁੰਚੇ ਤੇ ਧਰਤੀ ਨੂੰ ਨਰਕ ਬਣਾ ਰਹੇ। ਜੇ ਹੁਣ ਵੀ ਕਰੋੜਾਂ ਬੰਦੇ ਬੇਕਸੂਰ ਮਰ ਰਹੇ ਆ ਜੰਗ 'ਚ, ਤੇ ਫਿਰ ਇਨਸਾਨ ਨੇ ਕੀ
ਹਾਂ ਹਾਂ।
ਇਨਸਾਨੀਅਤ।
ਕਾਹਦੀ ਤਰੱਕੀ ਕੀਤੀ, ਕਾਹਦੀ ਤਰੱਕੀ? ਇਸ ਕਰਕੇ ਆਪਣੇ ਖਿੱਤੇ ਲਈ, ਦੋਨਾਂ ਮੁਲਕਾਂ ਲਈ, ਪੜੋਸੀ ਮੁਲਕ ਲਈ ਮੈਂ ਦੁਆ ਕਰਦਾ, ਘੁੱਗ ਵਸਣ, ਰਾਜੀ ਰਹਿਣ, ਸਾਡਾ ਭਾਰਤ ਵਰਸ਼ ਤੇ ਜ਼ਿੰਦਾਬਾਦ ਹੈ।
ਤੇ ਸਰ ਜੀ, ਇੱਕ ਛੋਟੀ ਜਿਹੀ ਗੱਲ ਆ, ਇੰਨੀ ਨਿਮਰਤਾ ਇੱਕ ਤਾਂ ਹੁੰਦੀ ਬਹੁਤ ਜ਼ਿਆਦਾ। ਇੱਕ ਮੈਂ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ ਕਿ ਅਚਾਨਕ ਤੁਹਾਨੂੰ ਫੋਨ ਆਉਂਦੇ ਆ, ਉਹ ਤੁਹਾਡੇ ਨਾਲ ਕੁਕੜੂ ਕੁੜੂ ਜੋ ਪ੍ਰੋਗਰਾਮ ਚੱਲਦਾ ਹੁੰਦਾ ਸੀ, ਪਰ ਫਿਰ ਵੀ ਤੁਹਾਡੇ ਜ਼ੁਬਾਨ ਦੇ ਵਿੱਚੋਂ ਇੱਕ ਵਾਰੀ ਵੀ ਨਹੀਂ ਨਿਕਲਿਆ ਕਿ ਵਾਰ ਵਾਰ ਤੁਸੀਂ ਨਹੀਂ ਜੀ, ਤੁਸੀਂ ਇੱਕ ਮੁਲਾਜ਼ਮ ਦੇ ਨਾਲ ਵੀ ਇੰਨੇ ਪਿਆਰ ਨਾਲ, ਮਤ- ਮਤਲਬ ਵੀ ਤੁਹਾਨੂੰ ਪਤਾ ਨਹੀਂ ਸੀਗਾ ਉਹ ਮੁਲਾਜ਼ਮ ਨਹੀਂ ਸੀਗਾ, ਉਹ ਤਾਂ ਕੁਕੜੂ ਕੁੜੂ ਕੁੜੂ ਚਾਹੁੰਦੇ ਸੀ।
ਉਹ ਯਾਰ ਉਹਨੇ ਤਾਂ ਮੈਨੂੰ ਉਹ ਐਕਚੁਅਲੀ ਉਹਨੇ ਪ੍ਰੋਬਲਮ ਇਹ ਹੈ ਕਿ ਉਸ ਪ੍ਰੋਗਰਾਮ ਨੇ ਤਾਂ ਮੇਰੇ ਸਾਰੇ ਪੂਰੀ ਦੁਨੀਆ 'ਚ ਦੋਸਤ ਹੀ ਰੁੱਸ ਗਏ।
ਇੰਨਾ ਨਿਮਰਤਾ, ਇੰਨੀ ਪਿਆਰ ਕਿੱਥੋਂ ਆਉਂਦਾ ਜੀ ਸਰ?
ਹੂੰ।
ਕਹਿੰਦੇ ਚੱਕਿਆ। ਮੈਂ ਆਪਣਾ ਸਟਾਈਲ ਥੋੜ੍ਹੀ ਬਦਲ ਸਕਦਾ। ਇਹ ਮੈਂ ਕਿਹੜਾ ਕੋਸ਼ਿਸ਼ ਕਰਕੇ ਆ, ਜੋ ਮਾਂ-ਬਾਪ ਦੇ ਸੰਸਕਾਰ ਸੰਸਕਾਰ ਨੇ, ਜੋ ਉਹਨਾਂ ਦੀ ਤਰਬੀਅਤ ਹੈ, ਤਾਲੀਮ ਹੈ। ਅੱਗੋਂ ਮੇਰੇ ਗੁਰੂ ਜੀ ਨੇ ਆਖਿਆ, ਬੇਟੇ ਹੱਥ ਹੀ ਜੋੜਦੇ ਰਹੋ, ਇਹਦੇ 'ਚ ਹੀ ਫਾਇਦਾ ਹੈ। ਪਰ ਯਾਰ ਮੈਨੂੰ ਮੇਰਾ ਮਜ਼ਾਕ ਬੜਾ ਉਡਾਇਆ, ਮੈਨੂੰ ਥੋੜ੍ਹਾ ਜਿਹਾ ਇਸ਼ਾਰਾ ਕਰ ਦੇਣਾ ਚਾਹੀਦਾ ਸੀ ਕਿ ਪ੍ਰੋਗਰਾਮ ਹੋ ਰਿਹਾ,
ਹੂੰ।
ਤਾਂ ਸਰ ਜੀ ਨਿਮਰਤਾ ਬਹੁਤ ਜ਼ਿਆਦਾ ਰੋਬ ਮੈਨੂੰ ਲੱਗਦਾ ਤੁਸੀਂ ਫਿਰ ਵੀ ਨਹੀਂ ਪਾਉਣਾ ਸੀ ਜੇ ਪਤਾ ਵੀ ਹੁੰਦਾ, ਕਿਉਂਕਿ ਸਾਨੂੰ ਪਤਾ ਕਿ ਸਾਈਂ ਤੁਹਾਡੇ 'ਚ ਨਿਮਰਤਾ ਹੀ ਇੰਨੀ ਹੈ ਜੀ,
ਮਾੜਾ ਮੋਟਾ ਮੈਂ ਵੀ ਰੋਅਬ ਪਾ ਲੈਂਦਾ।
ਸਾਈਂ ਜੀ, ਇਹ ਜਿਹੜੀ ਤੁਹਾਡੇ ਅੰਦਰ ਨਿਮਰਤਾ ਹੈ ਨਾ ਜੀ,
ਨਹੀਂ ਨਹੀਂ,
ਬਹੁਤ ਜ਼ਿਆਦਾ ਜੀ।
ਉਹਦੇ ਕਰਕੇ ਹੀ ਤੁਸੀਂ ਮਤਲਬ ਵੀ ਹਰੇਕ ਜਗ੍ਹਾ ਜਿਹੜਾ ਆਪਣਾ ਇੱਕ ਮੁਕਾਮ ਬਣਾ ਕੇ ਬੈਠੇ ਹੋ, ਉਹਦਾ ਇੱਕ ਬਹੁਤ ਵੱਡਾ ਰੋਲ ਹੈ।
ਹਾਂ, ਐਕਚੁਅਲੀ ਜਦੋਂ ਮੌਤ ਯਾਦ ਰਹਿੰਦੀ ਹੈ ਨਾ ਜੀ, ਤੇ ਫਿਰ ਨਿਮਰਤਾ ਆਈ ਜਾਂਦੀ ਹੈ।
ਆਹ।
ਤਾਂ ਵੀ ਆਰ ਰੈਜ਼ੀਡੈਂਟ, ਨਾ ਨਾ, we are not resident,
ਜੀ।
ਹੂੰ।
we are traveller.
ਆਹਾ, ਕੀ ਬਾਤ।
ਨਾਈਸ।
ਜਿਹਨੇ ਰੈਜ਼ੀਡੈਂਟ ਮੰਨ ਲਿਆ, ਉਹਦੇ 'ਚ ਈਗੋ ਆ ਜਾਂਦੀ, ਹੰਕਾਰ ਆ ਜਾਂਦੀ ਕਿ ਮੌਤ ਹੋਰ ਨਾ ਲਈ, ਮੈਂ ਤਾਂ ਮਰਨਾ ਨਹੀਂ ਕਰੇ।
ਉਹ ਤਾਂ ਰੁਕ ਰੁਕ ਗਿਆ, ਰੁਕ ਗਿਆ। ਹਾਂਜੀ, ਬਿਲਕੁਲ
ਤੇ
ਸਹੀ ਹੈ।
ਸਹੀ।
ਜਿਹਨੇ ਇਹ ਮੰਨ ਲਿਆ ਕਿ ਮੈਂ ਟਰੈਵਲਰ ਹਾਂ, ਪਤਾ ਨਹੀਂ ਕਦੋਂ ਵਾਪਸ ਆ ਜਾਣਾ, ਤਾਂ ਫਿਰ ਉਹ ਆਕੜ ਉਕੜ ਹੋ ਜਾਂਦੀ ਹੈ।
ਐਜ਼ ਅ ਟਰੈਵਲਰ ਹਾਂ, ਚੱਲਣਾ ਮੈਂ ਜੀ।
ਸਹੀ।
ਸਾਨੂੰ ਸ਼ੁਰੂ ਤੋਂ ਹੀ ਸਿਖਾਇਆ, ਬੇਟਾ ਖਾਬ ਆ ਦੁਨੀਆ, ਇਹ ਖਾਬ ਆ।
ਆਹਾ।
ਉਹ ਸ਼ੇਰ ਬੋਲਦੇ ਹੁੰਦੇ ਸੀ ਸਾਈਂ ਜੀ ਕਿ दुनिया में रहते हैं, दुनिया के तलबगार नहीं हैं हम,
ਜੀ।
ਹੂੰ।
बाजार से गुजरे हैं, खरीदार नहीं हैं।
ਆਹਾ, ਕੀ ਬਾਤ।
ਨਹੀਂ ਹੈ, ਬਿਲਕੁਲ।
ਸਾਈਂ ਜੀ, ਖਾਨ ਸਾਹਿਬ ਨੁਸਰਤ ਹੋਣਾ ਬਾਰੇ ਦੋ ਬੋਲ ਹੋ ਜਾਣ।
ਨੁਸਰਤ ਖਾਨ ਵਲੀ ਸੀ, ਅੱਲਾ ਦਾ ਵਲੀ ਸੀ।
ਆਹਾ।
ਐਸਾ ਮਿਊਜ਼ਿਕ, ਐਸਾ ਮੌਸੀਕੀ 'ਚ ਕਿਸੇ ਦੀ ਕੰਟਰੀਬਿਊਸ਼ਨ ਘੱਟ ਹੀ ਵੇਖਣ ਨੂੰ ਮਿਲੀ ਹੈ।
ਹੂੰ।
ਅਠਤਾਲੀ ਸਾਲ 'ਚ ਯਾਰ ਬੰਦੇ ਦੀ ਮੌਤ ਹੋ ਗਈ, ਕਿੰਨੀ ਵੱਡੀ ਟ੍ਰੈਜਡੀ ਹੈ। ਔਰ ਸਦੀਆਂ ਤੱਕ ਉਹਨਾਂ ਦਾ ਕੰਮ, ਉਹਨਾਂ ਦੀ ਰੌਸ਼ਨੀ ਲਵੇ ਕੋਈ ਤੇ ਇੱਕ ਕੰਪੋਜੀਸ਼ਨ 'ਚ ਸੌ ਕੰਪੋਜੀਸ਼ਨ ਕੋਈ
ਹੂੰ।
ਨਿਕਲ
ਅਗਲਾ ਸੋ ਨੁਸਰਤ ਖਾਨ ਸਾਹਿਬ ਜੀ ਨਾਲ ਮੇਰਾ ਬਹੁਤ ਬੇਇੰਤਹਾ ਪਿਆਰ ਸੀ।
ਆਹੋ।
ਸੁਣਦਾ ਤਾਂ ਮੈਂ ਹੁਣ ਵੀ ਰੋਜ਼ ਹਾਂ, ਯਾਦ ਵੀ ਉਹਨਾਂ ਨੂੰ ਕਰਦਾ, ਪਰ ਉਹ ਆਪ ਹੀ ਗਾਉਂਦੇ ਹੁੰਦੇ ਸੀ ਕਿ ਯਾਦਾਂ ਵਿਛੜੇ ਸੱਜਣ ਦੀਆਂ ਆਈਆਂ,
ਹੂੰ।
ਆਈਆਂ ਹਾਂ।
ਆਏ ਹਾਏ ਹਾਏ, ਕਿਆ ਬਾਤ!
ਇਹ ਅੱਖੀਆਂ ਚੋਂ ਨਹੀਂ ਵਰਦਾ। ਬਸ ਲੈਕਾਰ ਲੋਕ, ਉਹਨਾਂ ਵਰਗੀ ਲੈ ਨਹੀਂ ਕਿਸੇ ਨੇ ਵੇਖੀ, ਉਹਨਾਂ ਵਰਗਾ ਸੁਰ ਨਹੀਂ ਕਿਸੇ ਨੂੰ ਮਿਲਿਆ।
ਨਹੀਂ ਲੱਗਿਆ ਜੀ।
ਐਡਾ ਲੈਕਾਰ ਹੋ ਕੇ ਜਿਹੜਾ ਇੱਕ ਮਾਤਰੇ ਦੀਆਂ ਚਾਰ ਤਹਿ ਕਰਨ ਵਾਲੇ ਲੋਕ, ਪਤਾ ਹੀ ਨਹੀਂ ਲੱਗਾ ਜਦੋਂ ਹਾਰਟ ਹਾਰਟ ਬੇਤਾਬਾ ਹੋ ਗਿਆ।
ਆਏ ਹਾਏ ਹਾਏ।
ਹਾਏ ਹਾਏ।
ਤੇ ਮੈਂ ਕਹਿੰਦਾ ਹੁਣ ਆਪਾਂ ਹੋਰ ਸੰਗਤ ਵੀ ਬੈਠੀ ਹੈ, ਸਾਈਂ ਦੀ ਛੁੱਟੀ ਲਈ ਆਪਾਂ ਤੇ
ਹਾਂਜੀ, ਬਿਲਕੁਲ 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 ਜੀ, ਇਜਾਜ਼ਤ ਲਓ।
ਹਾਂ, ਛੁੱਟੀ ਲੈ ਲਓਗੇ ਤਾਂ ਫਿਰ ਮੈਨੂੰ ਵੀ ਥੋੜ੍ਹੀ ਛੁੱਟੀ ਮਿਲ ਜੂਗੀ।
ਤੇ ਰਸਤਾ ਵੀ ਹੈ।
ਜੇ ਬਹਿਣਾ ਤਾਂ ਬਹਿ ਜਾਓ, ਤੁਹਾਨੂੰ ਪਤਾ ਹੀ ਹੈ।
ਬੈਠਾਂਗੇ ਜ਼ਰੂਰ ਜੀ।
ਜੀ ਆਇਆਂ ਨੂੰ, ਪਰ ਇੱਥੇ ਤੁਸੀਂ ਆਉਂਦੇ ਰਹਿਣਾ
ਤਾਂ ਜ਼ਰੂਰ ਜੀ,
ਠੀਕ।
ਜਿੰਨੇ ਦਿਨ
ਜ਼ਰੂਰ।
ਤੇ ਕਰ ਦਿਓ, ਫੋਟੋ ਸਹੀ ਨਹੀਂ ਆਈ।
ਮੇਲਾ ਚੱਲਦਾ ਨਾ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ।
ਹਾਂ, ਫੋਟੋ ਲੈ ਲਓ।
ਬਿਲਕੁਲ ਜੀ। ਤਾਂ ਸਾਈਂ ਹੰਸਰਾਜ ਜੀ ਆਪਣੇ ਨਾਲ ਸੀ, ਡੇਰੇ ਦੇ ਵਿੱਚ ਮੌਜੂਦ ਹਾਂ।
ਹਾਂਜੀ, ਅੱਛਾ, ਹੋਰ ਹੋਰ ਕਰ।
ਤਾਂ ਆਪਾਂ ਡੇਰੇ ਦੇ ਵਿਸ਼ੇ ਤੇ ਗੱਲਬਾਤ ਕੀਤੀ ਹੈ, ਸਿਆਸਤ ਦੇ ਮੁੱਦੇ ਤੇ ਕੋਈ ਗੱਲਬਾਤ ਨਹੀਂ ਕੀਤੀ। ਜਦੋਂ ਇੱਥੇ ਡੇਰੇ ਤੇ ਆ ਜਾਈਏ ਤਾਂ ਫਿਰ ਇੱਥੋਂ ਦੀ ਗੱਲ ਹੋਣੀ ਲਾਜ਼ਮੀ ਬਣਦੀ ਹੈ, ਜ਼ਰੂਰੀ ਬਣਦੀ ਹੈ। ਹਾਂ, ਸਾਈਂ ਨੇ ਬਹੁਤ ਵਧੀਆ ਗੱਲਾਂ ਕਹੀਆਂ ਔਰ ਆਸ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਬਹੁਤ ਚੰਗੀ ਲੱਗੇਗੀ। ਮੇਰੇ ਸਹਿਯੋਗੀ ਲੋਕ ਆਵਾਜ਼ ਮੀਡੀਆ ਦੇ ਨਾਲ ਹਰ।